ਚਾਰ ਪੰਜ ਦਿਨਾਂ ਦਾ ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ ਹੈ ਕਿ ਰਾਜਾ ਵੜਿੰਗ ਨੇ ਗ੍ਰਹਿ ਮੰਤਰੀ ਸਵਰਗਵਾਸੀ ਬੂਟਾ ਸਿੰਘ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਹੈ। ਉਹਨੇ ਸਿਰਫ ਇਹ ਕਿਹਾ ਕਿ ਜਿਹੜੀ ਕਾਂਗਰਸ ਪਾਰਟੀ ਹੈ, ਉਹ ਮਤਲਬ ਜੇ ਬੰਦਾ ਆਰਥਿਕ ਪੱਖੋਂ ਕਮਜ਼ੋਰ ਹੈ ਜਾਂ ਗਰੀਬ ਹੈ ਤਾਂ ਉਹਨੂੰ ਉਹ ਬਰਾਬਰ ਦਾ ਸਮਝਦੀ ਹੈ। ਉਹਦਾ ਕਹਿਣ ਦਾ ਮਤਲਬ ਇਹ ਸੀਗਾ। ਤੇ ਸਾਡੇ ਜਿਹੜੇ ਲੀਡਰਾਂ ਨੇ ਤੂਲ ਦੇਤੀ, ਉਹਦੇ ਤੇ ਜਿਹੜਾ ਹੈਗਾ ਝੂਠਾ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਵਾਇਆ, ਉਹ ਬਿਲਕੁਲ ਝੂਠਾ ਹੈ, ਕਾਨੂੰਨ ਮੁਤਾਬਕ ਉਹ ਬਣਦਾ ਨਹੀਂ। ਤੇ ਦੂਸਰੀ ਗੱਲ ਹੈ ਜਿਹੜੀ ਹੈਗੀ ਆ, ਉਹਦੀ ਪ੍ਰਧਾਨਗੀ ਹੈ, ਕਈ ਬੰਦਿਆਂ ਨੂੰ ਰੜਕਦੀ ਹੈ ਕਾਂਗਰਸ ਦੇ ਵਿੱਚ ਵੀ ਵੀ ਯਾਰ ਇਹਨੂੰ ਆਪਾਂ ਲਾਂਭੇ ਕਰੀਏ ਤੇ ਆਪ ਬਣੀਏ। ਤੇ ਦੂਸਰਾ ਹੈਗਾ ਦੋ ਹਜ਼ਾਰ ਸਤਾਈ ਦਾ ਜਿਹੜਾ ਹੈਗਾ ਏਜੰਡਾ ਬਣਾਈ ਜਾਂਦੇ ਜਿਹੜੀਆਂ ਇਲੈਕਸ਼ਨ ਆਉਣੇ ਮੂਹਰੇ। ਤੇ ਸਭ ਤੋਂ ਵੱਡੀ ਗੱਲ ਸੀ ਕਿ ਜਿਮਨੀ ਚੋਣ ਵੀ ਇਹ ਬੁਲਾਰਾ ਵਧੀਆ ਬੋਲਦਾ ਹੈ, ਵੀ ਇਹਨੂੰ ਆਪਾਂ ਇੱਥੋਂ ਹਟਾਈਏ ਤੇ ਚੌਦਾਂ ਤੱਕ ਜਿਹੜਾ ਹੈਗਾ ਨਾ ਆਊਗਾ। ਕੱਲ ਸਾਰੀ ਐਫ ਆਈ ਆਰ ਪੜ੍ਹੀ ਅਸੀਂ, ਉਹਨਾਂ ਦੇ ਮੋਬਾਈਲ ਫੋਨ ਤੇ ਵੀ ਗੱਲ ਹੋਈ ਹੈ ਕਿ ਪਰਚਾ ਭਾਈ ਬਣਦਾ ਨਹੀਂ, ਕਿਉਂਕਿ ਪਹਿਲਾਂ ਵੀ ਅਸੀਂ ਕਾਫੀ ਪਰਚੇ ਕੈਂਸਲ ਕਰਵਾਏ। ਜਿਹੜਾ ਉਹਦਾ ਮੇਨ ਮਕਸਦ ਸੀਗਾ, ਉਹਨੇ ਤਿੰਨ ਸ਼ਬਦ ਕਹੇ ਹੈ ਵੀ ਰੰਗ ਕਾਲਾ, ਪੱਠੇ ਵੱਢਣੇ ਜਾਂ ਜਿਹੜੀ ਕਾਸਟ ਨੂੰ ਬਿਲੋਂਗ ਕਰਦੇ ਆ ਉਹਦਾ ਸਿੱਖ ਕਹਿ ਕੇ ਨਾਂ ਲਿਆ। ਤਾਂ ਇਹ ਜਿਹੜੇ ਜਾਤੀ ਸੂਚਕ ਸ਼ਬਦ ਦੇ ਵਿੱਚ ਕਦੇ ਨਹੀਂ ਆਉਂਦਾ। ਇਹ ਪਰਚਾ ਜਿਹੜਾ ਹੈਗਾ ਗਲਤ ਦਰਜ ਕਰਕੇ ਪਿੰਡਾਂ ਦੀ ਸਾਂਝ ਭਾਈਵਾਲੀ ਨੂੰ ਤੋੜਨ ਦਾ ਯਤਨ ਕੀਤਾ ਜਾ ਰਿਹਾ, ਕਿਉਂਕਿ ਭਾਈ ਇਹ ਲੀਡਰ ਹੈ ਜਿਹੜੇ, ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਸਿਆਸੀ ਲੀਡਰ ਹੈ ਇਹ ਇੱਕ ਮਿੰਟ ਦੇ ਵਿੱਚ ਪਾਰਟੀ ਬਦਲ ਦਿੰਦੇ ਆ। ਜਿਹੜਾ ਹੁਣ ਝਾੜੂ ਵਾਲਿਆਂ ਵੱਲੋਂ ਉੱਥੋਂ ਉਮੀਦਵਾਰ ਖੜਾ ਤਰਨ ਤਾਰਨ ਤੇ, ਉਹ ਦੋ ਵਾਰੀ ਬਾਦਲ ਪਾਰਟੀ ਚੋਂ ਜਿੱਤਿਆ ਹੋਇਆ ਤੇ ਹੁਣ ਉੱਧਰ ਜਾ ਵੜਿਆ। ਤੇ ਜਿਹੜੇ ਬੂਟਾ ਸਿੰਘ ਸੀ ਇਹ ਵੀ ਕਾਂਗਰਸੀ ਸੀ, ਉਹਦਾ ਬੇਟਾ ਸਰਬਜੋਤ ਸਿੰਘ ਉਹ ਵੀ ਕਾਂਗਰਸੀ ਹੈ। ਜਿਹੜਾ ਉਹਨਾਂ ਦਾ ਭਾਣਜਾ ਜੋਗਿੰਦਰ ਸਿੰਘ, ਗੱਲ ਕਰ ਰਿਹਾ ਕੱਲ ਲੁਧਿਆਣੇ ਤੋਂ, ਉਹ ਅੱਜ ਕੱਲ ਹੁਣ ਝਾੜੂ ਵਾਲਿਆਂ ਨਾਲ ਹੈ। ਸੋ ਵੀਰੋ, ਇਹ ਜਿਹੜੇ ਲੀਡਰ ਹੈ ਨਾ, ਇਹ ਬਦਲ ਕੇ ਇੱਕ ਮਿੰਟ ਦੇ ਵਿੱਚ ਇਕੱਠੇ ਹੋ ਜਾਂਦੇ ਨਾ, ਤੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਜਿਹੜਾ ਹੈਗਾ ਝਗੜਾ ਕਰਵਾ ਜਾਂਦੇ ਆ। ਕਿਉਂਕਿ ਪਾਵਨ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੀਹ ਚੌਦਾਂ ਸੌ ਤੀਹ ਪੰਨੇ ਆ, ਕਿਤੇ ਵੀ ਜਾਤੀ ਤੌਰ ਤੇ ਸ਼ਬਦ ਵਰਤੇ ਹੀ ਨਹੀਂ ਗਿਆ। ਪਰਮਾਤਮਾ ਨੇ ਇੱਕ ਮਨੁੱਖ ਪੈਦਾ ਕੀਤਾ ਹੈ ਜਿਹੜਾ ਕਿ ਮਤਲਬ ਆਪਣੀ ਸੂਝ-ਬੂਝ ਨਾਲ ਅੱਗੇ ਜਾ ਸਕਦਾ ਹੈ। ਉਹਦੇ ਵਿੱਚ ਇਹ ਵੀ ਦਰਜ ਹੈ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਉਹ ਕਾਂਗਰਸ ਨੇ ਇਹਨੂੰ ਬੂਟਾ ਸਿੰਘ ਨੂੰ ਦਿੱਤਾ ਸੀ, ਉਹਦੇ ਕਰਮਾਂ 'ਚ ਲਿਖਿਆ ਸੀ, ਉਹਨੇ ਉਸ ਮੰਜ਼ਿਲ ਨੂੰ ਤੈਅ ਕਰਨਾ ਸੀ। ਜਿਹੜੇ ਇਹ ਲੋਕ ਨਾ ਸਿਆਸੀ ਲੀਡਰ ਆ, ਸਾਨੂੰ ਜਿਹੜੇ ਲੜਾਈ ਜਾਂਦੇ ਨਾ, ਲੜਾ ਕੇ ਆਪਣਾ ਬੈਨੀਫਿਟ ਲੈਣਾ ਚਾਹੁੰਦੇ ਆ। ਜਿਹੜੀਆਂ ਇੱਥੇ ਜੋ ਬੰਦਾ ਕੰਮ ਕਰਦਾ ਇਸ ਧਰਤੀ ਤੇ ਆ ਗਿਆ, ਜਿਹੜਾ ਕੰਮ ਕਰ ਗਿਆ ਉਹਨੂੰ ਉਸ ਜਾਤ ਦਾ, ਉਸ ਕਾਸਟ ਦਾ ਜਿਹੜਾ ਹੈਗਾ ਰੁਤਬਾ ਦੇ ਦਿੰਦੇ ਆ ਵੀ ਭਾਈ ਇਹ ਇਹ ਕੰਮ ਕਰਦਾ।
ਧਾਰਮਿਕ ਤੌਰ ਤੇ, ਇਨਸਾਨੀਅਤ ਤੌਰ ਤੇ ਕਿਤੇ ਵੀ ਦਰਜ ਨਹੀਂ ਹੈਗਾ ਵੀ ਇਹ ਇਹ ਕਾਸਟ ਦਾ, ਇਹ ਇਹ ਕਾਸਟ ਦਾ। ਜਿਹੜਾ ਰਾਜਾ ਵੜਿੰਗ ਇਹਨੂੰ ਉਲਝਾਇਆ ਜਾ ਰਿਹਾ ਹੈ ਤੇ ਪਰਚਾ ਜਿਹੜਾ ਇਹ ਕੈਂਸਲ ਹੋਊਗਾ। ਤੇ ਮੈਂ ਇੱਕ ਬੇਨਤੀ ਕਰਦਾ ਅਫਸਰ ਸਾਹਿਬਾਨਾਂ ਨੂੰ ਵੀ ਵੀ ਜਦੋਂ ਮੁਕੱਦਮਾ ਦਰਜ ਕਰਦੇ ਹੋ, ਇਹ ਜਿਹਾ ਸੋਚ ਸਮਝ ਕੇ ਕਰੀ ਜਾਂਦਾ ਵੀ ਇਹ ਸ਼ਬਦ ਢੁਕਦੇ ਆ ਜਾਂ ਨਹੀਂ ਢੁਕਦੇ, ਕਿਉਂਕਿ ਜੇ ਕੱਲ ਨੂੰ ਹਾਈ ਕੋਰਟ 'ਚੋਂ ਇਹ ਕੈਂਸਲ ਹੋ ਗਿਆ ਤੇ ਜਿਹੜੇ ਅਫਸਰਾਂ ਨੇ ਪਰਚਾ ਦਰਜ ਕੀਤਾ ਉਹਨਾਂ ਤੇ ਇੱਕ ਸੌ ਛਿਆਹਠ, ਇੱਕ ਸੌ ਛਿਆਹਠ ਏ, ਇੱਕ ਸੌ ਸਤਾਹਠ, ਪੰਜ ਸੌ ਛੇ, ਪੰਜ ਸੌ ਗਿਆਰਾਂ, ਤਿੰਨ ਸੌ ਚੁਰਾਸੀ ਦਾ ਜਿਹੜੀ ਬੀਐਨਐਸ ਚ ਬਦਲ ਗਈ ਹੁਣ, ਜੇ ਇਹ ਤੇ ਪਰਚਾ ਮੁਕੱਦਮਾ ਅਫਸਰਾਂ ਤੇ ਦਰਜ ਹੋ ਗਿਆ ਨਾ, ਤੇ ਮੁੜ ਕੇ ਬਚਣ ਨੂੰ ਥਾਂ ਨਹੀਂ ਹੁੰਦਾ। ਤੇ ਮਾਨਯੋਗ ਹਾਈ ਕੋਰਟ ਬੜੀ ਸਖਤ ਹੈ, ਜਿੱਥੇ ਕੋਈ ਬੰਦਾ ਸ਼ਬਦਾਵਲੀ ਗਲਤ ਵਰਤਦਾ ਹੈ ਜਾਤੀ ਤੌਰ ਤੇ, ਉੱਥੇ ਵੀ ਸਖਤ ਹੈ, ਤੇ ਜੇ ਕੋਈ ਬੰਦਾ ਕਿਸੇ ਨੂੰ ਝੂਠਾ ਫਸਾਉਂਦਾ ਤੇ ਮਾਨਯੋਗ ਅਦਾਲਤਾਂ ਜਿਹੜੀਆਂ ਉੱਥੇ ਵੀ ਸਖਤ ਹੈ। ਇਹ ਨਹੀਂ ਹੈਗੀ ਬੰਦੇ ਨੂੰ ਨਿਆਂ ਨਹੀਂ ਮਿਲਦਾ, ਜਸਟਿਸ ਮਿਲਦਾ ਹੈ। ਪਰ ਹੁਣ ਜਿਹੜਾ ਨੋਟਿਸ ਭੇਜਿਆ ਸੀ, ਰਿਟਰਨਿੰਗ ਅਫਸਰ ਦੇ ਬਿਆਨਾਂ ਤੇ ਪਰਚਾ ਦਰਜ ਹੋਣਾ ਸੀ, ਜਾਂ ਤਾਂ ਐਸਡੀਐਮ ਸਾਹਿਬ ਦੇ ਬਿਆਨਾਂ ਤੇ ਹੋਣਾ ਸੀ ਉਹ, ਤੇ ਜਾਂ ਉਹ ਉੱਥੋਂ ਦੇ ਡੀਸੀ ਦੇ ਤੇ ਹੋਣਾ ਸੀ। ਕਿਉਂ? ਕਿਉਂਕਿ ਉੱਥੇ ਚੋਣ ਜਾਬਤਾ ਲੱਗਿਆ ਹੋਇਆ। ਤਾਂ ਇਹਨਾਂ ਨੇ ਜੋਗਿੰਦਰ ਸਿੰਘ ਨੂੰ ਤੇ ਸਰਬਜੋਤ ਤੋਂ ਬਿਆਨ ਲਿਖਵਾ ਕੇ ਜਿਹੜਾ ਮੁਕੱਦਮਾ ਦਰਜ ਕਰਵਾਇਆ, ਇਹ ਇੱਕ ਜਾਤੀ ਤੌਰ ਤੇ ਰਾਜੇ ਵੜਿੰਗ ਨੂੰ ਜਿਹੜਾ ਹੈਗਾ ਸਿਆਸੀ ਤੌਰ ਤੇ ਖਤਮ ਕਰਨ ਦਾ ਜਿਹੜਾ ਯਤਨ ਕਰ ਰਹੀ ਹੈ। ਸੋ ਇਹ ਪਰਚਾ ਜਿਹੜਾ ਹਾਈ ਕੋਰਟ ਦੇ ਵਿੱਚੋਂ ਕੈਂਸਲ ਹੋਵੇਗਾ, ਇਹ ਪਰਚਾ ਬਣਦਾ ਨਹੀਂ। ਤੇ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਮਤਲਬ ਧਾਰਾਵਾਂ ਲਵਾ ਕੇ ਗਲਤ ਪਰਚੇ ਨਾ ਦਰਜ ਕਰਾਇਆ ਕਰੋ, ਕਿਉਂਕਿ ਪਿੰਡਾਂ ਦੇ ਵਿੱਚ ਰਹਿਣ ਵਾਲੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖੋ। ਇਹ ਸਿਆਸੀ ਲੀਡਰ ਹੈ, ਸਿਆਸੀ ਲੀਡਰਾਂ ਨੇ ਸੰਵਿਧਾਨ ਲਿਖਾਇਆ। ਗੁਰਬਾਣੀ ਤਾਂ ਗੁਰੂ ਸਾਹਿਬਾਨਾਂ ਨੇ ਲਿਖੀ ਹੈ, ਤੀਹ ਭਗਤਾਂ ਭੱਟਾਂ ਦੀ ਬਾਣੀ ਦਰਜ ਹੈ, ਉਹ 'ਚ ਕੋਈ ਸਿਆਸੀ ਲੀਡਰ ਨਹੀਂ, ਉਹਨੇ ਕਿਤੇ ਵੀ ਕੁਛ ਇਹੋ ਜਿਹਾ ਲਿਖਿਆ ਨਹੀਂ। ਪਰ ਜਿਹੜਾ ਸੰਵਿਧਾਨ ਉਹ ਸਿਆਸੀ ਲੀਡਰਾਂ ਨੇ ਬਣਾਇਆ, ਉਹਦੇ ਵਿੱਚ ਸਾਰਾ ਕੁਝ ਲਿਖਤਾ। ਤਾਂ ਇਸ ਕਰਕੇ ਜਿਹੜਾ ਹੈਗਾ ਸਾਨੂੰ ਜਿਹੜੇ ਦੇਸ਼ ਵਿੱਚ ਰਹਿੰਦੇ ਸੰਵਿਧਾਨ ਨੂੰ ਵੀ ਮੰਨਣਾ ਪੈਣਾ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਜਿਹੜਾ ਇਹ ਰਾਜੇ ਵੜਿੰਗ ਤੇ ਮੁਕੱਦਮਾ ਦਰਜ ਹੋਇਆ ਹੈ, ਬਿਲਕੁਲ ਝੂਠਾ ਹੋਇਆ ਹੈ। ਇਹਨੇ ਹਾਈ ਕੋਰਟ ਦੇ ਵਿੱਚ ਦਸ ਮਿੰਟ ਵੀ ਮੁਕੱਦਮੇ ਨੇ ਖੜਨਾ ਨਹੀਂ, ਬਾਹਲੀ ਗੱਲ ਤਾਂ ਦੂਰ ਦੀ ਹੈ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।